ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੇ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਮਾਨ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਜੋਤੇ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਤੁਹਾਨੂੰ ਦੋ ਗਾਵਾਂ ਦਿਖਾਉਣੀਆਂ। ਆਹ ਗਾਂ ਤੁਹਾਨੂੰ ਬੱਚੇ ਤੋਂ ਬਿਨਾਂ ਤੁਹਾਨੂੰ ਦਿਖਾਵਾਂਗੇ ਤੇ ਇੱਕ ਆਹ ਗਾਂ ਤੁਹਾਨੂੰ ਸੂਈ ਸਵਾਈ ਤੁਹਾਨੂੰ ਦਿਖਾਉਣੀ ਆ। ਦੋਵੇਂ ਸੂਈਆਂ ਹੀ ਆ। ਆਪਣੀ ਇੱਥੇ ਆ ਕੇ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਫੇਰ ਹੀ ਆਪਣਾ ਪਸ਼ੂ ਖਰੀਦੋ ਜੀ। ਤੇ ਜਿਹੜਾ ਕੋਈ ਵੀ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਆਪਣੀ ਚਵਾਈ ਜ਼ਰੂਰ ਕਰਾ ਲਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਵਧੀਆ ਜੀ ਵੀਰ ਜੀ, ਠੀਕ ਠਾਕ ਜੀ।
ਚਲੋ ਵਧੀਆ ਚਾਹੀਦਾ ਜੀ।
ਹਾਂਜੀ।
ਤੇ ਨਾਮ ਦੱਸ ਦਿਓ ਇੱਕ ਵਾਰੀ।
ਨਾਮ ਜੋਤਾ ਜੀ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ, ਨੇੜੇ ਫਤਿਹਗੜ੍ਹ ਚੂੜੀਆਂ, ਪਿੰਡ ਮਾਨਗਰਾ।
ਹਾਂਜੀ, ਠੀਕ ਹੈ ਜੀ, ਠੀਕ ਹੈ।
ਹਾਂਜੀ।
ਤੇ ਫੋਨ ਨੰਬਰ ਵੀ ਬੋਲ ਦਿਓ।
9876084919।
ਠੀਕ ਹੈ। ਵੇਗੀਆਂ ਉੱਦਣ ਵਾਲੀਆਂ ਫਿਰ?
ਉਹਦੇ ਨਾਲ ਹੀ ਹਾਂਜੀ ਵੇਖੀਆਂ ਜੀ।
ਤੇ ਅੱਜ ਦੋ ਆ ਹਨਾ, ਸੂਈਆਂ ਹੀ ਆ ਦੋਵੇਂ।
ਅੱਜ ਦੋ ਹਾਂਜੀ।
ਤੇ ਪਹਿਲਾਂ ਜਰਸੀ ਵਿਖਾ ਦਈਏ ਫਿਰ।
ਜਰਸੀ ਵੇਖੋ, ਪਿਓਰ ਜਰਸੀ ਦੇ ਮੂੰਹ ਮਾ ਵੇਖੋ ਕਿਹੜਾ ਵਧੀਆ।
ਕਿੰਨਾ ਚਿਰ ਹੋ ਗਿਆ ਜੀ ਸੂਈ ਨੂੰ?
ਇਹਨੂੰ 15 ਕੁ ਦਿਨ ਹੋ ਗਏ ਸੂਈ ਨੂੰ।
15 ਦਿਨ ਹੋ ਗਏ ਆ।
ਹਾਂਜੀ।
ਕਿੰਨਾ ਦੁੱਧ ਤਿਆਰ ਮੌਕੇ ਤੇ ਪੂਰਾ?
ਹੁਣ 9-10 ਕਿਲੋ ਤਿਆਰ ਜੀ, ਬਿਲਕੁਲ ਤਿਆਰ ਜੀ।
ਤਿਆਰ ਬਿਲਕੁਲ? ਕਿੰਨਾ ਕਰੀ ਜਾਊਗੀ ਦੁੱਧ ਤੇ?
ਇਹ 12-13 ਕਿਲੋ ਕਰ ਜੂਗੀ ਜੀ। ਉਹਨਾਂ ਨਾ ਆਪਣੇ ਘਰ ਰੱਖੀ ਤੇ ਉਹਨਾਂ ਦਾ ਹੁਣ ਮੁੰਡਾ ਬਾਹਰ ਚਲ ਗਿਆ, ਆਂਦੇ ਫੀਡ ਫੂਡ ਨਹੀਂ ਅਸੀਂ ਪਾਉਂਦੇ, ਤੇ ਚਲੋ ਕੋਈ ਸੇਵਾ ਵਾਲਾ ਵੰਡ ਵੁੰਡ ਪਾਊਗਾ ਤੇ 12-13 ਕਿਲੋ ਰਮਾਨਾ ਚਵਾਈ ਜਾਊਗੀ।
ਅੱਛਾ ਅੱਛਾ, ਹਾਂਜੀ, ਠੀਕ ਆ।
ਹਾਂਜੀ।
ਬੱਚਾ ਕੀ ਇਹਦੇ ਮਗਰ?
ਇਹਦੇ ਮਗਰ ਬੱਚਾ ਜੀ, ਆਹ ਬੱਚਾ ਜੀ।
ਉਹ ਬੱਚਾ ਜੀ, ਆਹ ਬੱਚਾ ਜੀ।
ਹਾਂਜੀ।
ਖੋਲੋ ਹਾਂ ਫਿਰ ਤੋਰ ਦਈਏ ਇਹਨੂੰ। ਆਹ ਥਾਣੇ ਦੇ ਕਰੀ ਲਾਗੇ ਤੋਂ ਦੇਖ ਸਕਦੇ, ਬਾਕੀ ਹਵਾਨੇ ਤੇ ਨਾੜਾਂ ਵੀ ਬਰੀਕ ਬਰੀਕ ਚੰਗੀਆਂ ਵਾ, ਮਿਲਕ ਵੀ ਦੇਖ ਸਕਦੇ ਜੀ। ਬਾਕੀ ਚਿਹਰੇ ਤੋਂ ਸੋਹਣੀ ਆ ਉਤਰਾ।
ਬਾਕੀ ਮੂੰਹ ਵਿਖਾਓ,
ਬਾਕੀ ਨੋਰਮਲ ਜਰਸੀਆਂ ਦੇ ਹਿਸਾਬ ਨਾਲ ਕੱਦ ਕਾਠ ਚੰਗਾ ਵਾ, ਜਾਨ ਚ ਆ ਉਤਰਾ ਇਹ। ਤੇ ਥੱਲਿਆਂ ਵੀ ਚੰਗੀ ਆ। ਬਾਕੀ ਜੇ ਖੜੇ ਕੋਈ ਸਾਂਭ ਵਾਲਾ, ਦੁੱਧ ਚੰਗਾ ਕੱਢੀ ਜਾਊਗੀ।
ਬਾਕੀ ਠੰਡੀ ਜੀ।
ਹਾਂ, ਦੇਖ ਸਕਦੇ ਹਵਾਨਾ ਇਹਦਾ ਲਾਗੇ ਦਾ, ਠੰਡੀ ਧੀਰੀ ਆ ਉਤਰਾ। ਤੇ ਮੁੱਲ ਫਿਰ ਵੀਰ ਜੀ ਇਹਦਾ
ਮੁੱਲ ਵੀਰ ਜੀ ਛੋਟਾ ਜਿਹਾ ਕਰ ਦੇਣਾ ਵਾ।
ਕਿੰਨਾ ਕੁ?
ਮੁੱਲ ਤੇ ਜੇ 40,000 ਕਰ ਦਈਏ ਤਾਂ ਵੀ ਵਿਕਦੀ ਵਛੀ, ਤੇ ਹੁਣ 35,000 ਦੀ ਦੇ ਦਈਏ,
ਅੱਛਾ, ਕਰ ਦਈਏ ਵਿੱਚੋਂ ਛੋਟ,
33,000 ਦੀ ਦੇ ਦਾਂਗੇ।
ਹਜ਼ਾਰ ਹੋਰ ਛੱਡ ਦਈਏ, 32 ਦੀ ਦੇ ਦੇ।
ਚਲੋ ਵੀਰ ਜੀ 32,000 ਦੀ ਦੇ ਦਾਂਗੇ।
32 ਚੋਂ ਕਰਦੇ ਥੋੜਾ ਬਹੁਤਾ ਮਾਨਤਾ ਨਾ ਮੌਕੇ ਤੇ।
ਚਲੋ ਆਹੀ ਕਿੱਦਾਂ ਕਰਦਾ ਵੀਰ ਜੀ ਮਾਨਤਾਨ। ਬਾਕੀ ਵਛੀ ਜਿੰਨੀ ਆ ਸਾਰੀ ਸੋਹਣੀ ਆ।
ਅੱਛਾ ਚਲੋ, ਤੇ ਹੁਣ ਆ ਜਿਹੜੀ ਦੂਸਰੇ ਨੰਬਰ ਤੇ ਆ, ਇਹ ਵੀ ਦਿਖਾ ਦੀ।
ਹਾਂਜੀ। ਇਹ ਵੀਰ ਜੀ ਤੋਕੜੇ, ਇਹਦੇ ਕੋਲ ਦੁੱਧ ਜੇ 5 ਕਿਲੋ।
ਅੱਛਾ, ਇਹ ਬੱਚੇ ਤੋਂ ਬਿਨਾਂ ਤੋਕੜੀ ਆ ਹਨਾ।
ਹਾਂਜੀ। ਇਹ ਬੱਚੇ ਤੋਂ ਬਿਨਾਂ ਜੀ।
ਤੇ ਇਹਦੇ ਵੀ ਥਣ ਤੁਹਾਨੂੰ ਦਿਖਾ ਦਈਏ ਲਾਗੇ ਤੋਂ। ਹਾਂ, ਦੇਖ ਸਕਦੇ ਥਣ ਦੇ ਲਾਗੇ ਤੋਂ। ਤੇ ਬਾਕੀ ਮਿਲਕ ਵੇਨ ਵੀ ਇਹਦੀ ਦੇਖ ਸਕਦੇ ਜੀ।
ਬਾਕੀ ਇਹ ਵੀ ਸੀਲ ਜੀ।
ਇਹ ਵੀ ਉਸ ਤਰ੍ਹਾਂ ਠੰਡੀ ਧੀਰੀ ਆ। ਤੋਰ ਦੋ ਫਿਰ ਇਹਨਾਂ ਨੂੰ। ਬਾਕੀ ਉਸ ਤਰ੍ਹਾਂ ਇਹ ਆ ਵੀ ਰੰਗ ਰੂਪ ਦੀ ਸੋਹਣੀ ਆ, ਗਾਂ ਕਿਤੇ ਤਿਆਰ ਹੁੰਦੀ ਆ ਤੇ ਚਲੋ ਚਾਰ ਪੈਸੇ ਨਾਲ ਜੋੜਨ ਵਾਲੀ ਵੀ ਆ। ਤੇ ਸਿਆਲ ਸਿਆਲ ਇਹਨੇ ਦੁੱਧ ਵਧੀਆ ਚਵਾਈ ਜਾਣਾ, ਸਟਾਲਿਆਂ 'ਚ ਇਹੋ ਜਿਹੀਆਂ ਗਾਵਾਂ ਦੁੱਧ ਦੇਈ ਜਾਂਦੀਆਂ ਹੁੰਦੀਆਂ ਵਾ।
ਦੁੱਧੋਂ ਵੱਧ ਸਕਦੀ ਵੀਰ ਜੀ, ਫੀਡ ਫੂਡ ਪਏ ਜੇ। ਸਾਡੇ ਕੱਲ੍ਹ ਹੀ ਆਈਆਂ ਜੀ।
ਠੀਕ ਹੈ ਜੀ। ਆਹ ਦੇਖ ਸਕਦੇ ਜੀ।
ਬਾਕੀ ਵੀਰ ਜੀ ਗਾਂ ਚਲੋ ਬਣ ਜੇ, ਤਿਆਰ ਹੋ ਜੇ ਤੇ ਵਧੀਆ ਵੈੜ ਬਣ ਜਾਣੀ।
ਤੇ ਇਹ ਕਿੰਨੇ ਦੀ ਜਾਇਜ਼ ਦੇ ਦੇਣੀ ਫਿਰ ਆਪਾਂ?
ਇਹਦਾ ਵੀਰ ਜੀ ਕੋਈ 16 17 ਨਹੀਂ ਕਰਨਾ, 14,000 ਦੀ ਦੇ ਦਈਏ।
ਅੱਛਾ, 14 ਦੀ ਹੁੰਦੀ ਏ।
ਹਾਂਜੀ, ਤੁਸੀਂ ਛਡਾ ਲਓ ਵੀਰ ਜੀ, ਚਲੋ ਦੱਸ ਦਿਓ ਜਿੰਨੇ ਆ ਕੇ ਛੱਡ ਦਾਂਗੇ।
ਛੱਡ ਦੋ ਥੋੜੇ ਬਹੁਤੇ ਹੋਰ ਕਰ ਦੋ ਆਪ ਹੀ। 2000 ਛੱਡ ਦਈਏ ਫਿਰ।
ਨਹੀਂ 11 12 ਦੀ ਦੇ ਦਈਏ, 1000 ਛੱਡ ਦਾਂਗੇ।
ਤੇ ਗੱਲ ਤੇ ਉੱਥੇ ਹੀ ਆ ਗਈ ਫਿਰ, 14 ਚ 2 ਛੱਡੇ ਤੇ 12 ਹੀ ਬਣਨਾ ਵਾ।
ਚਲੋ 12,000 ਦੀ ਵੀਰ ਜੀ ਦੇ ਦਾਂਗੇ।
ਠੀਕ ਆ, ਠੀਕ ਆ।
ਹਾਂਜੀ,
ਤੇ ਹੋਰ ਕੁਛ ਕਹਿਣਾ ਫਿਰ?
ਬਾਹਰ ਵੀਰ ਜੀ ਆਪਣੀ ਚਵਾਈ ਕਰੋ, ਪਾਸ ਕਰਕੇ ਖੜੋ। ਹਾਂਜੀ, ਤਸੱਲੀ ਨਾ ਖੜੋ।
ਆਪਣੀ ਤਸੱਲੀ ਕਰਕੇ ਖੜੋ ਹਨਾ, ਤੇ ਜੋ ਵੀ ਆ ਸਾਰਾ ਕੁਝ ਇੱਥੇ ਵੇਖ ਚਾਖ ਕੇ ਕਰੋ।
ਹਾਂਜੀ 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 ਵੀਰ ਜੀ, ਬਾਕੀ ਸਾਹ ਵੈੜਾਂ ਨੇ, ਨਵੀਆਂ ਵੈੜਾਂ, ਕੋਈ ਸੇਵਾ ਵਾਲਾ ਲੈ ਗਿਆ ਵੀਰ ਤੇ ਦੁੱਧੋਂ ਵਧਣਗੀਆਂ।
ਠੀਕ ਹੈ, ਹਾਂਜੀ, ਠੀਕ ਹੈ ਜੀ, ਠੀਕ ਹੈ।
ਹਾਂਜੀ,
ਤੇ ਦੋਵੇਂ ਸੂਈਆਂ ਸਵਾਈਆਂ ਵਾ, ਇੱਥੇ ਆਓ, ਆਪਣੀ ਸਮਝ ਨਾਲ ਵੇਖ ਚਾਖ ਕੇ ਤਸੱਲੀ ਕਰਕੇ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੋ ਜੀ।
ਹਾਂ ਜਰਸੀ ਵਾਲੇ ਕਰਾ ਕੈਮਰਾ ਘੁਮਾ।